ਜੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਲੋਹੜੀ ਸੇਲ ਮੇਲਾ ਚੱਲੀ ਜਾਂਦਾ ਜੀ, ਸਪੈਸ਼ਲ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ, ਫੈਂਸੀ ਸੂਟ ਨਾਲ ਪੌਂਚਾਂ ਤੇ ਕਢਾਈ ਹੈਗੀ। ਬਿਲਕੁਲ ਨਵੀਆਂ ਕੁਆਲਟੀਆਂ ਨੇ, ਨਵੀਆਂ ਚੀਜ਼ਾਂ ਸਾਰੀਆਂ, ਬਿਲਕੁਲ ਨਵੀਂ ਨਵੀਂ ਕੁਆਲਿਟੀ ਤੇ ਨਵੀਆਂ ਨਵੀਆਂ ਚੀਜ਼ਾਂ ਸਾਰੀਆਂ ਜੀ। ਬਿਲਕੁਲ ਔਰਗੰਜਾ ਦੁਪੱਟਾ ਨਾਲ ਪੂਰਾ ਵਧੀਆ ਵੱਡਾ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ। ਮਾਰਕੀਟ 'ਚ ਵਿਕੇ ਦੋ ਹਜ਼ਾਰ ਦਾ, ਵਿਕੇ ਬਾਈ ਸੌ ਦਾ, ਸਾਡਾ ਰੇਟ ਹੈਗਾ ਸਿਰਫ ਸਾਢੇ ਬਾਰਾਂ ਸੌ ਰੁਪਏ ਜੀ। ਇਹ ਸਾਢੇ ਬਾਰਾਂ ਸੌ ਰੁਪਏ ਸੂਟ ਕਰਤਾ ਜੀ। ਫੈਂਸੀ ਸੂਟ ਹੈ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਡਿਜ਼ਾਈਨ ਦੇਖੋ ਜੀ, ਸ਼ਾਨਦਾਰ ਰੰਗ ਇਹਦੇ ਵਿੱਚ ਸਾਰੇ ਤੇ ਡਿਜ਼ਾਈਨ ਬਹੁਤ ਆਏ ਹੋਏ ਨੇਗੇ। ਸਾਢੇ ਬਾਰਾਂ ਸੌ ਦੇ ਵਿੱਚ ਹੈ ਜੀ। ਸਾਰਾ ਫੈਂਸੀ ਸੂਟ ਹੈ, ਪੌਂਚਾਂ ਤੇ ਕਢਾਈ ਹੈ, ਔਰਗੰਜਾ ਦਾ ਦੁਪੱਟਾ ਲੱਗਿਆ, ਪੂਰਾ ਵੱਡਾ ਦੁਪੱਟਾ ਲੱਗਿਆ ਨਾਲ। ਡਿਜ਼ਾਈਨ ਆ ਵੀ ਇਹਦੇ ਵਿੱਚ ਹੈਗਾ ਜੀ ਹੋਰ, ਇਹ ਤੋਂ ਹੋਰ ਉੱਚ ਕੁਆਲਿਟੀ ਦੇ ਵਿੱਚ। ਕੁਆਲਿਟੀਆਂ ਬਹੁਤ ਆਈਆਂ ਹੋਈਆਂ ਜੀ ਨਵੇਂ ਨਵੇਂ ਕੱਪੜਿਆਂ ਦੇ ਵਿੱਚ, ਨਵੇਂ ਨਵੇਂ ਚੀਜ਼ਾਂ ਦੇ ਵਿੱਚ ਸਾਰੀਆਂ। ਆਹ ਦੇਖੋ ਜੀ, ਫੈਂਸੀ ਸੂਟ, ਕਢਾਈ ਦਾ ਕੰਮ ਦੇਖੋ ਜੀ, ਬਿਲਕੁਲ ਬਰੀਕ ਕਢਾਈ ਦਾ ਕੰਮ ਹੈਗਾ ਤੇ ਦੁਪੱਟਾ ਦੇਖੋ ਜਾਲ ਵਾਲਾ, ਪੂਰਾ ਵਧੀਆ, ਪੂਰਾ ਫੈਂਸੀ ਜਾਲ ਵਾਲਾ ਦੁਪੱਟਾ ਜੀ। ਫੈਂਸੀ ਜਾਲ ਵਾਲਾ ਦੁਪੱਟਾ ਜੀ, ਪੂਰਾ ਵੱਡਾ ਦੁਪੱਟਾ ਹੈ ਜਾਲ ਵਾਲਾ। ਜਿਵੇਂ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਵਧੀਆ ਚੀਜ਼ ਲੈਣੀ ਹੋਵੇ, ਜਿਹੜਾ ਮਾਰਕੀਟ 'ਚ ਆਵੇਂ ਤਿੰਨ ਤਿੰਨ ਹਜ਼ਾਰ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ ਸਾਢੇ ਚੌਦਾਂ ਸੌ ਰੁਪਏ ਜੀ। ਇਹ ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਰੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਹੈ ਤਕਰੀਬਨ ਤੇ ਡਿਜ਼ਾਈਨ ਬਹੁਤ ਆਏ ਹੋਏ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸੇਲ ਮੇਲੇ ਦੇ ਉੱਤੇ ਸਾਢੇ ਚੌਦਾਂ ਸੂਟ ਕਰਤਾ ਜੀ। ਬਿਲਕੁਲ ਫੈਂਸੀ ਸੂਟ ਹੈ, ਫੈਂਸੀ ਕੁਆਲਿਟੀਆਂ ਨੇਗੀਆਂ। ਦਸ ਹਜ਼ਾਰ ਦੇ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। Bhraava Di Hatti, bus stand road, Maur Mandi. Design ਹੋਰ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਡਿਜ਼ਾਈਨ ਕਢਾਈ ਦੇਖੋ, ਕਿੰਨੀ ਸ਼ਾਨਦਾਰ ਕਢਾਈ ਦਾ ਕੰਮ ਹੈ ਸਾਰਾ। ਰੇਟ ਉਹੀ ਸਾਢੇ ਚੌਦਾਂ ਸੌ ਜੀ ਹੈ ਜੀ। ਦੁਪੱਟਾ ਕੱਟ ਵਰਕ ਵਾਲਾ, ਐਕਸਟਰਾ ਦੁਪੱਟਾ ਜੀ ਨਾਲ ਇਹਦੇ, ਬਿਲਕੁਲ ਪੂਰਾ ਵਧੀਆ ਫੈਂਸੀ ਕੁਆਲਿਟੀ ਤੇ ਹੈ ਜੀ। ਸਾਢੇ ਚੌਦਾਂ ਸੌ ਦੇ ਵਿੱਚ ਤਾਂ ਜੀ ਬਹੁਤ ਡਿਜ਼ਾਈਨ ਆਏ ਹੋਏ ਨੇਗੇ। ਬਾਜ਼ਾਰ 'ਚ ਵਿਕੇ ਤਿੰਨ ਹਜ਼ਾਰ ਦਾ, ਵਿਕੇ ਪੈਂਤੀ ਸੌ ਦਾ, ਸਾਡਾ ਰੇਟ ਸਿਰਫ ਸਾਢੇ ਚੌਦਾਂ ਸੌ ਰੁਪਈਏ ਜੀ। ਫੈਂਸੀ ਕੁਆਲਿਟੀਆਂ ਲੈਣ ਵਾਸਤੇ ਸਪੈਸ਼ਲ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ। ਲੋਹੜੀ ਸੇਲ ਮੇਲਾ ਚੱਲੀ ਜਾਂਦਾ ਜੀ, ਚੌਦਾਂ ਤਰੀਕ ਤੱਕ ਦਾ ਸਪੈਸ਼ਲ ਸੇਲ ਮੇਲਾ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti, bus stand road, Maur Mandi.